ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਕਲਯੁਗੀ ਪੰਡਿਤ ਨੂੰ ਉਪਦੇਸ਼। ਪਿਆਰੀ ਸਾਧ ਸੰਗਤ ਜੀਓ, ਜਗਨਨਾਥਪੁਰੀ ਦੇ ਵਿੱਚ ਪੰਡਤਾਂ ਨੂੰ ਸੱਚ ਧਰਮ ਦਾ ਉਪਦੇਸ਼ ਦੇਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਜਗਨਪੁਰੀ ਦੇ ਲਾਗੇ ਹੀ ਇੱਕ ਪਿੰਡ ਦੇ ਵਿੱਚ ਗਏ। ਉਹ ਪਿੰਡ ਸਮੁੰਦਰ ਦੇ ਨੇੜੇ ਹੋਣ ਕਰਕੇ ਉੱਥੋਂ ਦਾ ਪਾਣੀ ਬੜਾ ਖਾਰਾ ਸੀ। ਪਿੰਡ ਵਾਲਿਆਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਹੱਲ ਕਰਨ, ਕਿਉਂਕਿ ਉਹਨਾਂ ਨੂੰ ਪੀਣ ਲਈ ਪਾਣੀ ਪ੍ਰਾਪਤ ਕਰਨ ਦੇ ਵਿੱਚ ਬੜੀ ਔਖਿਆਈ ਆ ਰਹੀ ਹੈ। ਗੁਰੂ ਸਾਹਿਬ ਜੀ ਨੇ ਉੱਥੇ ਇੱਕ ਬਾਉਲੀ ਖੁਦਵਾਈ, ਜਿਸ ਦੇ ਵਿੱਚੋਂ ਬਹੁਤ ਹੀ ਠੰਡਾ ਤੇ ਮਿੱਠਾ ਪਾਣੀ ਨਿਕਲਿਆ, ਜਿਸ ਨੂੰ ਪੀ ਕੇ ਸਾਰੇ ਪਿੰਡ ਵਾਸੀ ਬੜੇ ਨਿਹਾਲ ਤੇ ਤ੍ਰਿਪਤ ਹੋਏ। ਉੱਥੇ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਹੁਣ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ, ਜਿਸ ਦੀ ਦੇਖ ਰੇਖ ਦਾ ਪ੍ਰਬੰਧ ਉਦਾਸੀ ਮਤ ਦੇ ਸਾਧੂਆਂ ਦੇ ਵੱਲੋਂ ਕੀਤਾ ਜਾ ਰਿਹਾ ਏ। ਇੱਥੇ ਹੀ ਕਲਯੁਗ ਨਾਮ ਦਾ ਇੱਕ ਪੰਡਿਤ ਰਹਿੰਦਾ ਸੀ। ਉਹ ਪਖੰਡ ਕਰਦਾ ਹੋਇਆ ਆਪਣੀਆਂ ਅੱਖਾਂ ਬੰਦ ਕਰਕੇ ਲੋਕਾਂ ਨੂੰ ਆਖ ਰਿਹਾ ਸੀ ਕਿ ਮੈਨੂੰ ਸ਼ਿਵਲੋਕ, ਬ੍ਰਹਮਲੋਕ ਤੇ ਇੰਦਰਲੋਕ ਦੇ ਦਰਸ਼ਨ ਹੋ ਰਹੇ ਹਨ। ਲੋਕ ਉਸ ਨੂੰ ਮੱਥੇ ਟੇਕਦੇ ਹੋਏ ਪੈਸਿਆਂ ਦੀ ਭੇਟਾ ਚੜ੍ਹਾ ਰਹੇ ਸਨ। ਗੁਰੂ ਸਾਹਿਬ ਜੀ ਨੇ ਉਸਦੇ ਪਖੰਡ ਨੂੰ ਸਭ ਦੇ ਸਾਹਮਣੇ ਨੰਗਿਆਂ ਕਰਨ ਦੇ ਲਈ ਇੱਕ ਕੌਤਕ ਰਚਿਆ। ਉਹ ਸਾਧੂ ਅੱਖਾਂ ਬੰਦ ਕਰਕੇ ਬੈਠਾ ਹੋਇਆ ਸੀ ਤੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੋਇਆ ਕਹਿ ਰਿਹਾ ਸੀ ਕਿ ਮੈਨੂੰ ਇੰਦਰਲੋਕ ਦਿਸ ਰਿਹਾ ਏ, ਤੇ ਕਦੇ ਕਹਿੰਦਾ ਕਿ ਹੁਣ ਮੈਨੂੰ ਸ਼ਿਵਲੋਕ ਦਿਸ ਰਿਹਾ ਏ, ਤੁਸੀਂ ਵੀ ਅੱਖਾਂ ਬੰਦ ਕਰੋ, ਮੈਂ ਤੁਹਾਨੂੰ ਵੀ ਸ਼ਿਵਲੋਕ ਦੇ ਦਰਸ਼ਨ ਕਰਵਾਵਾਂਗਾ। ਜਦੋਂ ਉਹ ਪੰਡਤ ਤੇ ਹੋਰ ਸਾਰੇ ਲੋਕੀ ਅੱਖਾਂ ਬੰਦ ਕਰੀ ਬੈਠੇ ਸਨ, ਤਾਂ ਉਸੇ ਸਮੇਂ ਹੀ ਗੁਰੂ ਸਾਹਿਬ ਜੀ ਦੇ ਹੁਕਮ ਦੇ ਨਾਲ ਭਾਈ ਮਰਦਾਨਾ ਜੀ ਨੇ ਚੁੱਪ ਚਪੀਤੇ ਜਿਹੇ ਉਸਦਾ ਪੈਸਿਆਂ ਵਾਲਾ ਲੋਟਾ, ਜਿਸ ਵਿੱਚ ਸਾਰੇ ਲੋਕੀ ਮੱਥਾ ਟੇਕ ਰਹੇ ਸਨ, ਚੁੱਕ ਕੇ ਉਸਦੇ ਪਿੱਛੇ ਲੁਕਾ ਦਿੱਤਾ। ਅੱਖਾਂ ਖੋਲ੍ਹਣ ਉੱਤੇ ਜਦੋਂ ਉਸਨੂੰ ਲੋਟਾ ਨਾ ਦਿਸਿਆ ਤਾਂ ਉਸਨੇ ਬੜਾ ਰੌਲਾ ਪਾਇਆ ਤੇ ਕਹਿਣ ਲੱਗਾ ਕਿ ਜਿਸ ਨੇ ਮੇਰਾ ਲੋਟਾ ਚੁੱਕਿਆ ਹੈ, ਮੈਂ ਉਸਨੂੰ ਸ਼ਰਾਪ ਦੇ ਦੇਵਾਂਗਾ। ਗੁਰੂ ਜੀ ਆਖਣ ਲੱਗੇ, ਪੰਡਤ ਜੀ, ਤੁਹਾਨੂੰ ਤਾਂ ਹੁਣੇ ਹੀ ਤਿੰਨ ਲੋਕਾਂ ਦੇ ਦਰਸ਼ਨ ਹੋ ਰਹੇ ਸਨ, ਫਿਰ ਤੁਹਾਨੂੰ ਆਪਣੇ ਲੋਟੇ ਦਾ ਪਤਾ ਕਿਉਂ ਨਹੀਂ ਲੱਗ ਰਿਹਾ? ਤੁਸੀਂ ਅੰਤਰ ਧਿਆਨ ਹੋ ਕੇ ਨਿਗਾਹ ਮਾਰੋ ਤੇ ਦੱਸੋ ਕਿ ਤੁਹਾਡਾ ਲੋਟਾ ਕਿਸ ਨੇ ਚੁਰਾਇਆ ਹੈ, ਅਸੀਂ ਸਾਰੇ ਉਸ ਨੂੰ ਸਜ਼ਾ ਦੇਵਾਂਗੇ। ਪਰ ਪੰਡਿਤ ਨੂੰ ਅੱਗੋਂ ਕੋਈ ਗੱਲ ਨਾ ਆਈ ਤੇ ਉਸ ਦਾ ਪਖੰਡ ਸਭ ਦੇ ਸਾਹਮਣੇ ਆ ਗਿਆ। ਹੁਣ ਸਾਰੇ ਲੋਕਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਇਹ ਪੰਡਿਤ ਪੈਸੇ ਲੁੱਟਣ ਦੇ ਲਈ ਕੇਵਲ ਪਖੰਡ ਕਰ ਰਿਹਾ ਹੈ। ਸੋ ਪੰਡਿਤ ਨੇ ਵੀ ਗੁਰੂ ਜੀ ਨੂੰ ਪ੍ਰਭੂ ਦਾ ਰੂਪ ਜਾਣਦਿਆਂ ਆਪਣੇ ਪਖੰਡ ਨੂੰ ਕਬੂਲ ਕਰ ਲਿਆ ਅਤੇ ਉਹਨਾਂ ਦੇ ਚਰਨਾਂ ਉੱਤੇ ਢਹਿ ਕੇ ਮਾਫੀ ਮੰਗੀ। ਅੱਗੇ ਤੋਂ ਸੱਚ ਦੇ ਮਾਰਗ ਉੱਤੇ ਚੱਲਣ ਦਾ ਪ੍ਰਣ ਕੀਤਾ। ਇਸ ਤਰ੍ਹਾਂ ਪੰਡਿਤ ਨੂੰ ਸੱਚ ਦੇ ਮਾਰਗ ਉੱਤੇ ਤੋਰ ਕੇ ਅਤੇ ਲੋਕਾਂ ਨੂੰ ਉਸ ਦੇ ਚੁੰਗਲ ਤੋਂ ਛੁਡਾ ਅਕਾਲ ਪੁਰਖ ਦੀ ਭਗਤੀ ਨਾਲ ਜੋੜ ਕੇ ਗੁਰੂ ਸਾਹਿਬ ਜੀ ਉੱਥੋਂ ਅੱਗੇ ਚੱਲ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਕਲਯੁਗੀ ਪੰਡਿਤ ਨੂੰ ਉਪਦੇਸ਼। ਪਿਆਰੀ ਸਾਧ ਸੰਗਤ ਜੀਓ, ਜਗਨਨਾਥਪੁਰੀ ਦੇ ਵਿੱਚ ਪੰਡਤਾਂ ਨੂੰ ਸੱਚ ਧਰਮ ਦਾ ਉਪਦੇਸ਼ ਦੇਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਜਗਨਪੁਰੀ ਦੇ ਲਾਗੇ ਹੀ ਇੱਕ ਪਿੰਡ ਦੇ ਵਿੱਚ ਗਏ। ਉਹ ਪਿੰਡ ਸਮੁੰਦਰ ਦੇ ਨੇੜੇ ਹੋਣ ਕਰਕੇ ਉੱਥੋਂ ਦਾ ਪਾਣੀ ਬੜਾ ਖਾਰਾ ਸੀ। ਪਿੰਡ ਵਾਲਿਆਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਹੱਲ ਕਰਨ, ਕਿਉਂਕਿ ਉਹਨਾਂ ਨੂੰ ਪੀਣ ਲਈ ਪਾਣੀ ਪ੍ਰਾਪਤ ਕਰਨ ਦੇ ਵਿੱਚ ਬੜੀ ਔਖਿਆਈ ਆ ਰਹੀ ਹੈ। ਗੁਰੂ ਸਾਹਿਬ ਜੀ ਨੇ ਉੱਥੇ ਇੱਕ ਬਾਉਲੀ ਖੁਦਵਾਈ, ਜਿਸ ਦੇ ਵਿੱਚੋਂ ਬਹੁਤ ਹੀ ਠੰਡਾ ਤੇ ਮਿੱਠਾ ਪਾਣੀ ਨਿਕਲਿਆ, ਜਿਸ ਨੂੰ ਪੀ ਕੇ ਸਾਰੇ ਪਿੰਡ ਵਾਸੀ ਬੜੇ ਨਿਹਾਲ ਤੇ ਤ੍ਰਿਪਤ ਹੋਏ। ਉੱਥੇ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਹੁਣ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ, ਜਿਸ ਦੀ ਦੇਖ ਰੇਖ ਦਾ ਪ੍ਰਬੰਧ ਉਦਾਸੀ ਮਤ ਦੇ ਸਾਧੂਆਂ ਦੇ ਵੱਲੋਂ ਕੀਤਾ ਜਾ ਰਿਹਾ ਏ। ਇੱਥੇ ਹੀ ਕਲਯੁਗ ਨਾਮ ਦਾ ਇੱਕ ਪੰਡਿਤ ਰਹਿੰਦਾ ਸੀ। ਉਹ ਪਖੰਡ ਕਰਦਾ ਹੋਇਆ ਆਪਣੀਆਂ ਅੱਖਾਂ ਬੰਦ ਕਰਕੇ ਲੋਕਾਂ ਨੂੰ ਆਖ ਰਿਹਾ ਸੀ ਕਿ ਮੈਨੂੰ ਸ਼ਿਵਲੋਕ, ਬ੍ਰਹਮਲੋਕ ਤੇ ਇੰਦਰਲੋਕ ਦੇ ਦਰਸ਼ਨ ਹੋ ਰਹੇ ਹਨ। ਲੋਕ ਉਸ ਨੂੰ ਮੱਥੇ ਟੇਕਦੇ ਹੋਏ ਪੈਸਿਆਂ ਦੀ ਭੇਟਾ ਚੜ੍ਹਾ ਰਹੇ ਸਨ। ਗੁਰੂ ਸਾਹਿਬ ਜੀ ਨੇ ਉਸਦੇ ਪਖੰਡ ਨੂੰ ਸਭ ਦੇ ਸਾਹਮਣੇ ਨੰਗਿਆਂ ਕਰਨ ਦੇ ਲਈ ਇੱਕ ਕੌਤਕ ਰਚਿਆ। ਉਹ ਸਾਧੂ ਅੱਖਾਂ ਬੰਦ ਕਰਕੇ ਬੈਠਾ ਹੋਇਆ ਸੀ ਤੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੋਇਆ ਕਹਿ ਰਿਹਾ ਸੀ ਕਿ ਮੈਨੂੰ ਇੰਦਰਲੋਕ ਦਿਸ ਰਿਹਾ ਏ, ਤੇ ਕਦੇ ਕਹਿੰਦਾ ਕਿ ਹੁਣ ਮੈਨੂੰ ਸ਼ਿਵਲੋਕ ਦਿਸ ਰਿਹਾ ਏ, ਤੁਸੀਂ ਵੀ ਅੱਖਾਂ ਬੰਦ ਕਰੋ, ਮੈਂ ਤੁਹਾਨੂੰ ਵੀ ਸ਼ਿਵਲੋਕ ਦੇ ਦਰਸ਼ਨ ਕਰਵਾਵਾਂਗਾ। ਜਦੋਂ ਪੰਡਤ ਤੇ ਹੋਰ ਸਾਰੇ ਲੋਕੀ ਅੱਖਾਂ ਬੰਦ ਕਰੀ ਬੈਠੇ ਸਨ ਤਾਂ ਉਸੇ ਸਮੇਂ ਹੀ ਗੁਰੂ ਸਾਹਿਬ ਜੀ ਦੇ ਹੁਕਮ ਦੇ ਨਾਲ ਭਾਈ ਮਰਦਾਨਾ ਜੀ ਨੇ ਚੁੱਪ ਚਪੀਤੇ ਜਿਹੇ ਉਸਦਾ ਪੈਸਿਆਂ ਵਾਲਾ ਲੋਟਾ, ਜਿਸ ਵਿੱਚ ਸਾਰੇ ਲੋਕੀ ਮੱਥਾ ਟੇਕ ਰਹੇ ਸਨ, ਚੁੱਕ ਕੇ ਉਸਦੇ ਪਿੱਛੇ ਲੁਕਾ ਦਿੱਤਾ। ਅੱਖਾਂ ਖੋਲ੍ਹਣ ਉੱਤੇ ਜਦੋਂ ਉਸਨੂੰ ਲੋਟਾ ਨਾ ਦਿਸਿਆ ਤਾਂ ਉਸਨੇ ਬੜਾ ਰੌਲਾ ਪਾਇਆ ਤੇ ਕਹਿਣ ਲੱਗਾ ਕਿ ਜਿਸ ਨੇ ਮੇਰਾ ਲੋਟਾ ਚੁੱਕਿਆ ਹੈ, ਮੈਂ ਉਸਨੂੰ ਸ਼ਰਾਪ ਦੇ ਦੇਵਾਂਗਾ। ਗੁਰੂ ਜੀ ਆਖਣ ਲੱਗੇ, ਪੰਡਤ ਜੀ, ਤੁਹਾਨੂੰ ਤਾਂ ਹੁਣੇ ਹੀ ਤਿੰਨ ਲੋਕਾਂ ਦੇ ਦਰਸ਼ਨ ਹੋ ਰਹੇ ਸਨ, ਫਿਰ ਤੁਹਾਨੂੰ ਆਪਣੇ ਲੋਟੇ ਦਾ ਪਤਾ ਕਿਉਂ ਨਹੀਂ ਲੱਗ ਰਿਹਾ? ਤੁਸੀਂ ਅੰਤਰ ਧਿਆਨ ਹੋ ਕੇ ਨਿਗਾਹ ਮਾਰੋ ਤੇ ਦੱਸੋ ਕਿ ਤੁਹਾਡਾ ਲੋਟਾ ਕਿਸ ਨੇ ਚੁਰਾਇਆ ਹੈ, ਅਸੀਂ ਸਾਰੇ ਉਸ ਨੂੰ ਸਜ਼ਾ ਦੇਵਾਂਗੇ। ਪਰ ਪੰਡਿਤ ਨੂੰ ਅੱਗੋਂ ਕੋਈ ਗੱਲ ਨਾ ਆਈ ਤੇ ਉਸ ਦਾ ਪਖੰਡ ਸਭ ਦੇ ਸਾਹਮਣੇ ਆ ਗਿਆ। ਹੁਣ ਸਾਰੇ ਲੋਕਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਇਹ ਪੰਡਿਤ ਪੈਸੇ ਲੁੱਟਣ ਦੇ ਲਈ ਕੇਵਲ ਪਖੰਡ ਕਰ ਰਿਹਾ ਹੈ। ਸੋ ਪੰਡਿਤ ਨੇ ਵੀ ਗੁਰੂ ਜੀ ਨੂੰ ਪ੍ਰਭੂ ਦਾ ਰੂਪ ਜਾਣਦਿਆਂ ਆਪਣੇ ਪਖੰਡ ਨੂੰ ਕਬੂਲ ਕਰ ਲਿਆ ਅਤੇ ਉਹਨਾਂ ਦੇ ਚਰਨਾਂ ਉੱਤੇ ਢਹਿ ਕੇ ਮਾਫੀ ਮੰਗੀ। ਅੱਗੇ ਤੋਂ ਸੱਚ ਦੇ ਮਾਰਗ ਉੱਤੇ ਚੱਲਣ ਦਾ ਪ੍ਰਣ ਕੀਤਾ। ਇਸ ਤਰ੍ਹਾਂ ਪੰਡਿਤ ਨੂੰ ਸੱਚ ਦੇ ਮਾਰਗ ਉੱਤੇ ਤੋਰ ਕੇ ਅਤੇ ਲੋਕਾਂ ਨੂੰ ਉਸ ਦੇ ਚੁੰਗਲ ਤੋਂ ਛੁਡਾ ਅਕਾਲ ਪੁਰਖ ਦੀ ਭਗਤੀ ਨਾਲ ਜੋੜ ਕੇ ਗੁਰੂ ਸਾਹਿਬ ਜੀ ਉੱਥੋਂ ਅੱਗੇ ਚੱਲ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।